ਪੰਜਾਬੀ ਲੋਕ ਤੱਥਾਂ ਦੇ ਵਿੱਚੋਂ ਲੋਕ ਤੱਥ ਜੋ ਸਾਡੇ ਬਜ਼ੁਰਗ ਬਾਈ ਸੱਥਾਂ ਦੇ ਵਿੱਚ ਬਹਿ ਕੇ ਸੁਣਦੇ ਨੇ, ਖੁੰਡ ਚਰਚਾ। ਕਿਸੇ ਤੇ ਗੱਲ ਮੈਂ ਲਾ ਕੇ ਨਹੀਂ ਕਰ ਰਿਹਾ, ਤੁਸੀਂ ਸਾਰੇ ਮੇਰੇ ਆਪਣੇ ਆ। ਕਹਿੰਦਾ ਲੱਗਦੀ ਜਵਾਨੀ ਚੰਗੀ, ਹੱਸਦੀ ਖੇਡਦੀ ਜੱਚਦਾ ਬੁਢਾਪਾ ਜੇ ਸਿਆਣੀ ਗੱਲ ਕਰੇ ਤਾਂ। ਇੱਜ਼ਤ ਕੁਵਾਰੀ ਦੀ ਜੇ ਡਰ ਮੰਨੇ ਮਾਪਿਆਂ ਦਾ, ਸੂਰਮੇ ਦੀ ਸੋਭਾ ਜੇ ਮੈਦਾਨੀ ਜੰਗ ਲੜੇ ਤਾਂ। ਕਿਸੇ ਕੰਮ ਨਹੀਂ ਆਉਂਦਾ ਦੁੱਧ ਪਿਆਇਆ ਸੱਪਾਂ ਨੂੰ, ਪਾਰਸ ਪੁੱਤ ਤਿੰਨ ਕਦੇ ਨਾ ਮਿਲਦੇ ਲੱਖਾਂ ਨੂੰ। ਵਗਦੇ ਪਾਣੀ ਤੇ ਕੋਈ ਨਹੀਂ ਲਕੀਰਾਂ ਵਾਹ ਸਕਦਾ, ਦੋ ਨੰਬਰ ਦਾ ਪੈਸਾ ਹਰ ਕੋਈ ਨਹੀਂ ਪਚਾ ਸਕਦਾ। ਪੈਰ ਚੁੰਮਣੇ ਵੀ ਮਾੜੇ, ਮਾੜੀ ਪੱਟਣੀ ਆ ਦਾੜੀ, ਬਹੁਤਾ ਗੁੱਸਾ ਵੀ ਆ ਮਾੜਾ ਤੇ ਸ਼ਰਾਫਤ ਵੀ ਮਾੜੀ। ਅੱਗੋਂ ਪਿਆਰ ਕੋਈ ਜਤਾਵੇ ਝੱਟ ਪੱਖ ਪੂਰ ਦਈਏ, ਅੱਗੋਂ ਮੁੱਛ ਕੋਈ ਮਰੋੜੇ ਥੋੜਾ ਆਪ ਘੂਰ ਦਈਏ। ਜੇ ਕੋਈ ਅਣਖ ਵਿਗਾਰੇ ਝੋਟ ਕਸੀਏ ਕਰਾਰੀ, ਬਹੁਤਾ ਗੁੱਸਾ ਵੀ ਆ ਮਾੜਾ ਤੇ ਸ਼ਰਾਫਤ ਵੀ ਮਾੜੀ। ਕਹਿੰਦਾ ਗੱਲ ਸੋਲਾਂ ਨੇ ਸੱਚੀ ਨਹੀਂ ਸਿਆਣਿਆਂ ਨੇ ਦੱਸੀ, ਫੜ ਵੱਡੀ ਮਾਰੇ ਨਾਲੇ ਅੰਦਰੋਂ ਡਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੀ। ਉਹ ਸੋਲਾਂ ਨੇ ਗੱਲ ਸੱਚੀ ਨਹੀਂ ਸਿਆਣਿਆਂ ਨੇ ਦੱਸੀ, ਫੜ ਵੱਡੀ ਮਾਰੇ ਨਾਲ ਅੰਦਰੋਂ ਡਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ। ਹੋ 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 ਹੋ। ਜੇਬ ਵਿੱਚ ਜਰਦੇ ਨੂੰ ਪੈਸੇ ਨਹੀਂ ਹੁੰਦੇ, ਐਸੇ ਵੈਸੇ ਕੰਮ ਕਹਿੰਦਾ ਪੈਸੇ ਨਹੀਂ ਹੁੰਦੇ। ਜੇਬ ਵਿੱਚ ਜਰਦੇ ਨੂੰ ਪੈਸੇ ਨਹੀਂ ਹੁੰਦੇ, ਐਸੇ ਵੈਸੇ ਕੰਮ ਕਹਿੰਦਾ ਕੈਸੇ ਨਹੀਂ ਹੁੰਦੇ। ਹਰੇ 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 ਨੋਟ ਜਦ ਕੱਢ ਕੇ ਤਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ।